ਕੱਲ੍ਹ ਇੰਟਰਨੈਟ ਤੇ ਦੇਖ ਰਿਹਾ ਸੀ, ਇੱਕ ਬਹੁਤ ਵੱਡੀ ਜਥੇਬੰਦੀ ਹੈ, ਇੱਕ ਬਹੁਤ ਵੱਡੀ ਜਥੇਬੰਦੀ ਹੈ ਜਿਨ੍ਹਾਂ ਨੇ ਗੁਰਬਾਣੀ ਦੀਆਂ ਸੈਂਚੀਆਂ ਨੂੰ ਇੰਟਰਨੈਟ ਤੇ ਪਾ ਕਰਕੇ ਬਕਾਇਦਾ ਸੇਲ ਦੇ ਵਿੱਚ ਲਾ ਦਿੱਤਾ। ਸੇਲ ਦੇ ਵਿੱਚ ਲਾ ਕਰਕੇ ਨਾਲ ਡਿਸਕਾਊਂਟ ਵੀ ਦਿੱਤਾ ਹੈ, 20% ਆਫ ਹੈ। ਹੁਣ ਭਾਵ ਕਿ ਗੁਰਬਾਣੀ ਦੀ ਪੋਥੀਆਂ ਨੂੰ ਵੀ, ਗੁਰਬਾਣੀ ਦੀ ਸੈਂਚੀਆਂ ਨੂੰ ਵੀ ਸੇਲ ਤੇ ਲਾ ਦਿੱਤਾ। ਹੁਣ ਸੇਲ ਤੇ ਕਿਹੜੀ ਚੀਜ਼ ਲੱਗਦੀ ਹੈ, ਦੱਸੋ ਜੀ ਭਲਾ? ਆਪਾਂ ਕਹਿੰਦੇ ਆ ਵੀ ਫਲਾਣੇ ਮਾਰਕੀਟ ਦੇ ਵਿੱਚ ਸੇਲ ਲੱਗੀ ਹੈ। ਸੇਲ ਦਾ ਅਰਥ ਕੀ ਹੁੰਦਾ ਭਲਾ? ਜਾਂ ਤਾਂ ਚੀਜ਼ ਵਧ ਜਾਵੇ ਜਾਂ ਚੀਜ਼ ਜਿਹੜੀ ਆ ਉਹ ਪੁਰਾਣੀ ਹੋਵੇ, ਤਾਂ ਉਹ ਕਹਿੰਦਾ ਇਹਨੂੰ ਸੇਲ ਦੇ ਵਿੱਚ ਕੱਢ ਦਿਓ। ਏਦਾਂ ਹੀ ਕਿਹਾ ਜਾਂਦਾ ਨਾ। ਹੁਣ ਸੇਲ ਇਸੇ ਚੀਜ਼ ਦੀ ਲੱਗਦੀ ਹੈ ਨਾ। ਹੁਣ ਮੰਨ ਲਓ ਕਿਸੇ ਦੁਕਾਨਦਾਰ ਕੋਲ ਪੁਰਾਣਾ ਸਟਾਕ ਪਿਆ, ਪੁਰਾਣਾ ਮਾਲ ਪਿਆ, ਉਹ ਕੀ ਕਹਿੰਦਾ ਭਲਾ? ਉਹ ਕਹਿੰਦਾ ਵੀ ਇਹਨੂੰ ਬਾਹਰ ਰੱਖ ਮੰਜੇ ਦੇ ਉੱਤੇ, ਇਹਦੀ ਸੇਲ ਲਾ ਦੇ। ਤੇ ਕੀ ਕਹਿੰਦੇ, ਏਦਾਂ ਤਾਂ ਕਿਸੇ ਨੇ ਲੈਣੀ ਨਹੀਂ, ਕਹਿੰਦੇ 20% ਆਫ ਕਰ ਦੇ, ਆਪੇ ਲਏਗਾ ਕੋਈ ਨਾ ਕੋਈ। ਸੇਲ ਇਸੇ ਨੂੰ ਕਿਹਾ ਜਾਂਦਾ ਨਾ। ਹੁਣ ਇੰਟਰਨੈਟ ਉੱਤੇ ਉਹਨਾਂ ਨੇ ਸੇਲ ਲਾ ਦਿੱਤੀ, ਗੁਰਬਾਣੀ ਦੀ ਸੈਂਚੀਆਂ ਦੀ ਸੇਲ ਲਾਈ, ਦੂਜਾ 20% ਆਫ ਕਰ ਦਿੱਤਾ, ਡਿਸਕਾਊਂਟ ਵੀ ਰੱਖਿਆ। ਕੀ ਗੁਰਬਾਣੀ ਦੀ ਸੈਂਚੀ ਕੋਈ ਪ੍ਰੋਡਕਟ ਹੈ, ਕੋਈ ਪਦਾਰਥ ਹੈ, ਕੋਈ ਕੱਪੜਾ ਹੈ, ਕੋਈ ਘਰ ਦੇ ਵਸਤੂ ਵਾਲੀ ਸਮਾਨ ਹੈ ਕੋਈ? ਹੁਣ ਉਹ ਜਥੇਬੰਦੀ ਹੈ ਜਿਹੜੀ ਆਪਣੇ ਆਪ ਨੂੰ ਇਹ ਗੱਲ ਕਹਿੰਦੀ ਹੈ, ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਚੱਲੇ ਹੋਏ ਆ, ਜਾਂ ਆਪਣੇ ਆਪ ਨੂੰ ਬਾਬਾ ਦੀਪ ਸਿੰਘ ਜੀ ਨਾਲ ਜੋੜਦੇ ਨੇ, ਉਹ ਐਸੀ ਜਥੇਬੰਦੀ ਉਹ ਜਿਹੜੀ ਇਹ ਗੱਲ ਕਹਿੰਦੀ ਹੈ ਵੀ ਅਸਾਂ ਹੀ ਸਿੱਖ ਆ, ਬਾਕੀ ਇਹ ਸਭ ਨਾਸਤਕ ਨੇ। ਉਹਨਾਂ ਨੇ ਗੁਰਬਾਣੀ, ਹੁਣ ਪੁੱਛੇਗਾ ਕੌਣ ਉਹਨਾਂ ਨੂੰ? ਇਹ ਦੇਖੋ, ਗੁਰਬਾਣੀ ਨੂੰ ਸੇਲ ਵਿੱਚ ਲਾਉਣ ਦਾ ਅਧਿਕਾਰ ਉਹਨਾਂ ਨੂੰ ਕਿਹਨੇ ਦਿੱਤਾ? ਹੁਣ ਨਾ ਤਾਂ, ਮਾਫ਼ ਕਰਨਾ, ਨਾ ਤਾਂ ਹੁਣ ਸ਼੍ਰੋਮਣੀ ਕਮੇਟੀ ਨੇ ਪੁੱਛਿਆ ਉਹਨਾਂ ਨੂੰ ਤੇ ਨਾ ਕਿਸੇ ਹੋਰ ਜਥੇਬੰਦੀ ਨੇ ਪੁੱਛਿਆ, ਭਾਈ ਗੁਰਬਾਣੀ ਨੂੰ ਸੇਲ ਦੇ ਵਿੱਚ ਕਿੱਦਾਂ ਲਾ ਸਕਦੇ ਹੋ ਤੁਸੀਂ? ਡਿਸਕਾਊਂਟ ਦੇ ਵਿੱਚ ਕਿੱਦਾਂ ਲਾ ਸਕਦੇ ਹੋ? ਗੁਰਬਾਣੀ ਪ੍ਰੋਡਕਟ ਥੋੜ੍ਹੀ ਹੈ, ਗੁਰਬਾਣੀ ਨੂੰ ਸੇਲ। ਹੁਣ ਮੰਨ ਲਓ ਇੱਕ ਹੋਰ ਨੁਕਤਾ ਵਿਚਾਰਨੇ ਆਪਾਂ ਇੱਥੇ। ਹੁਣ ਉਹਨਾਂ ਨੇ ਗੁਰਬਾਣੀ ਨੂੰ, ਉਹ ਸੈਂਚੀ ਨੂੰ ਸੇਲ ਦੇ ਵਿੱਚ ਲਾਇਆ ਨਾ, ਥੱਲੇ 20% ਆਫ ਦੇ ਦਿੱਤਾ। ਹੁਣ ਉੱਥੋਂ ਕੋਈ ਵੀ ਲੈ ਸਕਦਾ। ਹੁਣ ਇੰਟਰਨੈਟ ਤੇ ਚਾੜ੍ਹਤੀ, ਭਾਈ ਤੁਸੀਂ ਸੈਂਚੀ ਲੈਣੀ ਹੈ, ਇੰਨੇ ਪੈਸੇ ਭਰੋ, ਉਹਦੇ ਵਿੱਚੋਂ 20% ਆਫ ਹੋ ਜਾਵੇਗਾ, 20% ਲੈਸ ਹੋ ਜਾਵੇਗਾ, ਉੱਥੋਂ ਕੋਈ ਵੀ ਲੈ ਸਕਦਾ। ਹੁਣ ਨਾ ਉੱਥੇ ਕਿਸੇ ਨੇ ਆਧਾਰ ਕਾਰਡ ਮੰਗਿਆ, ਨਾ ਕਿਸੇ ਨੇ। ਹੁਣ ਤੁਸੀਂ ਕੋਈ ਚੀਜ਼ ਇੰਟਰਨੈਟ ਤੋਂ ਲੈਣੀ ਹੈ, ਆਧਾਰ ਕਾਰਡ ਥੋੜ੍ਹੀ ਪੁੱਛਿਆ ਜਾਂਦਾ। ਹੁਣ ਕੋਈ ਵੀ ਆਰਡਰ ਕਰੇਗਾ, ਉਹ ਲੈ ਲਵੇਗਾ, ਤੇ ਜੇ ਬੇਅਦਬੀ ਕਰ ਦੇਗਾ ਤੇ ਜ਼ਿੰਮੇਵਾਰ ਕੌਣ ਆ ਫਿਰ? ਉਹ ਜਥੇਬੰਦੀ ਹੈ ਨਾ ਜੀ। ਜੇ ਉਹਨੂੰ ਇੰਟਰਨੈਟ ਦੇ ਉੱਤੇ ਪਾ ਦਿੱਤਾ, ਉੱਥੋਂ ਤਾਂ ਕੋਈ ਵੀ ਲੈ ਸਕਦਾ ਫਿਰ। ਤੇ ਜਿਹਨੇ ਲਈ ਆ, ਉਹਦਾ ਪਹਿਚਾਣ ਪੱਤਰ ਕੀ ਹੈ, ਕਿਹਨੇ ਲਈ ਆ? ਕੱਲ੍ਹ ਨੂੰ ਉਹ ਗੁਰਬਾਣੀ ਦੇ ਵਿੱਚ ਰਲਾਵਟ ਕਰਨ ਦੀ ਕੋਸ਼ਿਸ਼ ਕਰੇ, ਗੁਰਬਾਣੀ ਦੀ ਸੈਂਚੀ ਲੈ ਕਰਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇ, ਫਿਰ ਉਹਦਾ ਕਿੱਦਾਂ ਪਤਾ ਲੱਗੇ ਕਿਹਨੇ ਲਈ ਹੈ? ਹੈ ਨਾ ਜੀ? ਇਹ ਤਾਂ ਫਿਰ ਕਿਤੇ ਨਾ ਕਿਤੇ ਹੁਣ ਸਾਨੂੰ ਇਹ ਸੋਚਣਾ ਪੈਣਾ, ਅਸਲ ਦੇ ਵਿੱਚ ਗੁਰਬਾਣੀ ਦੀ ਬੇਅਦਬੀ ਕਰ ਕੌਣ ਰਿਹਾ?